ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਮੈਂ ਇੱਕ ਹੀ ਵੀਡੀਓ ਵਿੱਚ ਬਹੁਤ ਸਾਰੀਆਂ ਨੌਕਰੀਆਂ ਫਟਾਫਟ ਲੈ ਕੇ ਆਇਆ ਤੇ ਤੁਸੀਂ ਫਟਾਫਟ ਜਿਹੜੀ ਵੀਡੀਓ ਇਹ ਸਾਰੀ ਦੇਖਣੀ ਆ। ਔਰ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਜਿਹੜੀ ਇਹਦਾ Welfare Soch, ਇੱਕ Welfare Soch ਨੂੰ ਲੈ ਕੇ ਮੈਂ ਜਿਹੜਾ ਇਹ ਚੈਨਲ ਬਣਾਇਆ, ਇਸ ਕਰਕੇ ਤੁਸੀਂ Welfare Soch ਜਿਹੜਾ ਚੈਨਲ ਨੂੰ subscribe ਜਿਹੜਾ ਉਹ ਕਰ ਲਓ। ਸੋ ਸ਼ੁਰੂ ਕਰੀਏ ਨੌਕਰੀ। ਪਹਿਲੀ ਨੌਕਰੀ ਹੈ ਜੀ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਤੇ ਐਸੋਸੀਏਟ ਪ੍ਰੋਫੈਸਰ ਦੀਆਂ ਅਸਾਮੀਆਂ ਜੀ 64। ਆਖਰੀ ਦੀ ਤਰੀਕ ਹੈਗੀ ਭਰਨ ਦੀ 23 ਜੁਲਾਈ। ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਦੇਖ ਸਕਦੇ ਆ ਇਹਨਾਂ ਨੌਕਰੀਆਂ ਬਾਰੇ, ਔਰ ਮੇਰੇ ਇਸ ਨੌਕਰੀਆਂ ਬਾਰੇ ਦਾ PDF ਲੈਣ ਵਾਸਤੇ ਤੁਸੀਂ ਮੇਰਾ ਜਿਹੜਾ WhatsApp group ਆ, ਮੈਂ ਆਪਣੀ ਹਰੇਕ ਵੀਡੀਓ 'ਚ ਕਹਿੰਦਾ ਕਿ ਜਿਹੜਾ ਮੇਰਾ WhatsApp group ਆ ਉਹਦਾ ਜਿਹੜਾ ਲਿੰਕ ਹੈਗਾ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦਿੱਤਾ ਹੋਇਆ। ਤੁਸੀਂ ਮੇਰਾ WhatsApp group ਜਿਹੜਾ ਉਹ ਜੁਆਇਨ ਕਰ ਲਓ ਤਾਂ ਜੋ ਤੁਹਾਨੂੰ ਜਿਹੜੀ ਉਹ ਇਹਦੀ PDF ਜਿਹੜੀ ਉਹ ਈਜ਼ੀਲੀ ਮਿਲ ਜਾਵੇ। ਅਗਲੀ ਨੌਕਰੀ ਆ ਜੀ ਹਿੰਦੁਸਤਾਨ ਕਾਪਰ ਲਿਮਟਿਡ ਦੀ। ਨੌਕਰੀਆਂ ਹੈਗੀ ਜੂਨੀਅਰ ਮੈਨੇਜਰ ਦੀਆਂ, ਅਸਾਮੀਆਂ ਹੈਗੀਆਂ 56। ਆਖਰੀ ਤਰੀਕ ਜਿਹੜੀ ਅਪਲਾਈ ਕਰਨ ਦੀ ਉਹ 21 ਜੁਲਾਈ ਆ। ਇਹਨਾਂ ਦੀ ਵੈਬਸਾਈਟ 'ਤੇ ਜਾ ਕੇ hindustancopper.com 'ਤੇ ਤੁਸੀਂ ਜਾ ਕੇ ਜਿਹੜੀ ਇਹਨਾਂ ਨੌਕਰੀਆਂ ਦੀ ਜਿਹੜੀ ਡਿਟੇਲ ਤੁਸੀਂ ਲੈ ਸਕਦੇ ਹੋ। ਅਗਲੀ ਆ ਜੀ BSPHCL ਦੀ ਆ, ਦੇ ਵਿੱਚ ਅਹੁਦਾ ਹੈਗਾ ਜੂਨੀਅਰ ਇਲੈਕਟ੍ਰੀਕਲ ਇੰਜੀਨੀਅਰ ਦਾ। ਡਿਗਰੀ ਡਿਪਲੋਮਾ ਹੋਲਡਰ ਅਪਲਾਈ ਕਰਨਗੇ। ਇਹਦੇ ਵਿੱਚ ਅਹੁਦਾ ਹੈਗਾ ਜੀ ਜੂਨੀਅਰ ਇਲੈਕਟ੍ਰੀਕਲ ਇੰਜੀਨੀਅਰ, ਅਸਾਮੀਆਂ ਹੈਗੇ 40। ਆਖਰੀ ਤਰੀਕ ਹੈਗੀ ਅਪਲਾਈ ਕਰਨ ਦੀ ਜਿਹੜੀ 19 ਜੁਲਾਈ। ਅਗਲੀ ਆ ਜੀ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਸਾਇੰਸ ਦੀ। ਫਿਰ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ, ਬਾਬਾ ਫਰੀਦ bfuhs.ac.in 'ਤੇ ਜਾ ਕੇ ਤੁਸੀਂ ਸਟਾਫ ਨਰਸ, ਇਹਦੀ ਵੀ ਜਿਹੜੀ ਮੈਂ ਡਿਟੇਲ ਵਿੱਚ ਜਿਹੜੀ ਵੀਡੀਓ ਬਣਾਈ ਹੋਈ ਆਪਣੇ YouTube channel ਤੇ Welfare Soch ਤੇ, ਤੁਸੀਂ ਇਹਦੀ ਡਿਟੇਲ ਵੀਡੀਓ ਵੀ ਦੇਖ ਸਕਦੇ ਆ, ਇਹਦੀ PDF ਵੀ ਲੈ ਸਕਦੇ ਆ ਮੇਰੇ WhatsApp group ਤੋਂ। ਸਟਾਫ ਨਰਸ ਅਸਾਮੀਆਂ ਹੈਗੀ 120, ਆਖਰੀ ਤਰੀਕ ਹੈਗੀ ਭਰਨ ਦੀ ਜਿਹੜੀ ਉਹ 31 ਜੁਲਾਈ। ਤੋ ਮਿੱਤਰੋ, ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਜਿਹੜਾ ਮੇਰੀ ਵੀਡੀਓ ਜਿਹੜੀ ਮੈਂ ਬਣਾਉਂਦਾ ਉਹਨੂੰ ਜ਼ਰੂਰ ਤੁਸੀਂ ਲੋੜਵੰਦ ਬੱਚਿਆਂ ਤੱਕ, ਬੇਰੁਜ਼ਗਾਰਾਂ ਤੱਕ, 10ਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ, ਕੋਈ ਇੰਜੀਨੀਅਰ ਹੋਵੇ, ਹਰ ਇੱਕ ਤੱਕ ਜਿਹੜੀ ਮੇਰੀ ਵੀਡੀਓ ਜਿਹੜੀ ਪਹੁੰਚਦੀ ਕਰ ਦਿਓ ਤਾਂ ਜੋ ਤੁਹਾਨੂੰ ਲੋੜ ਨਹੀਂ ਹੋਊਗੀ ਇਹਦੀ। ਬਹੁਤ ਸਾਰੇ ਬੱਚੇ ਇੱਧਰ ਦੇ ਪਿੰਡਾਂ ਸ਼ਹਿਰਾਂ ਵਿੱਚ ਬੈਠੇ ਜਿਹਨਾਂ ਨੂੰ ਲੋੜ ਹੁੰਦੀ ਹੈ ਇਸ ਤਰ੍ਹਾਂ ਦੀ ਵੀਡੀਓ ਦੀ, ਜਿਹਨਾਂ ਨੂੰ ਇੱਕ ਹਿੰਟ ਚਾਹੀਦਾ ਹੁੰਦਾ ਵੀ ਅੱਜ ਨੌਕਰੀਆਂ ਕਿੱਥੇ ਨਿਕਲੀ, ਅਸੀਂ ਅਪਲਾਈ ਕਰ ਦਈਏ। ਤੋ ਅਗਲੀ ਜਿਹੜੀ ਹੈਗੀ ਕਿ ਇੰਡੀਅਨ ਬੈਂਕ ਦੇ ਵਿੱਚ ਉਹ ਤਾਂ ਹੈਗਾ ਅਪ੍ਰੈਂਟਿਸ ਦੀਆਂ ਅਸਾਮੀਆਂ ਹੈਗੀਆਂ 1500। ਆਖਰੀ ਤਰੀਕ ਹੈਗੀ ਜਿਹੜੀ ਉਹ 30 ਜੁਲਾਈ ਅਪਲਾਈ ਕਰਨ ਦੀ ਆ। indianbank.in 'ਤੇ ਜਾ ਕੇ ਤੁਸੀਂ ਜਿਹੜਾ ਇਹਦਾ ਇਹ ਸਾਰਾ ਤੁਸੀਂ ਦੇਖ ਸਕਦੇ ਹੋ। ਅਗਲੀ ਹੈਗੀ ਆ ਜੀ Punjab State Power Corporation Limited, PSPCL ਦੀਆਂ, ਅਹੁਦਾ ਹੈਗਾ ਅਸਿਸਟੈਂਟ ਜੂਨੀਅਰ ਸਪੈਸ਼ਲਿਸਟ ਤੇ ਸੁਪਰਵਾਈਜ਼ਰ ਇੰਸਟਰੂਮੈਂਟੇਸ਼ਨ। ਅਸਾਮੀਆਂ ਹੈਗੀਆਂ 31, ਆਖਰੀ ਤਰੀਕ ਹੈਗੀ 19 ਜੁਲਾਈ। ਸੋ ਫਟਾਫਟ ਤੁਸੀਂ ਜਾਓ ਕੈਫੇ 'ਤੇ, ਜਾ ਕੇ ਆਪਣੇ ਡਾਕੂਮੈਂਟ ਰੈਡੀ ਰੱਖਿਆ ਕਰੋ। ਅਗਰ ਤੁਸੀਂ ਮੇਰਾ YouTube channel follow ਕਰਦੇ ਹੋ, subscribe ਕਰਦੇ ਹੋ, ਆਪਣੇ ਇੱਕ ਬੈਗ ਵਿੱਚ ਆਪਣੇ ਡਾਕੂਮੈਂਟ ਪਾ ਕੇ ਰੱਖੋ, ਆਪਣੀ ਸਕੈਨ ਕਰਾ ਕੇ ਰੱਖੋ ਕੈਫੇ ਤੋਂ ਔਰ ਫਟਾਫਟ ਜਿਹੜੀ ਮੈਂ ਵੀਡੀਓ ਪਾਉਂਦਾ ਤਾਂ ਜਾ ਕੇ ਕੈਫੇ 'ਤੇ ਅਪਲਾਈ ਜਿਹੜਾ ਕਰ ਦਿਆ ਕਰੋ। ਸੋ ਇਹ ਅੱਜ ਜੇ ਫਟਾਫਟ ਜਿਹੜੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਹਾਂ ਫਟਾਫਟ ਨੌਕਰੀਆਂ ਦੀ, ਇਹ ਤੁਸੀਂ ਫਟਾਫਟ ਜਿਹੜਾ ਜਾ ਕੇ ਆਪਣਾ ਜਿਹੜਾ ਅਪਲਾਈ ਜਿਹੜਾ ਉਹ ਕਰ ਸਕਦੇ ਆ। Thank you ਜੀ, ਧੰਨਵਾਦ ਤੁਹਾਡਾ ਵੀਡੀਓ ਸ਼ੇਅਰ ਕਰਨ ਲਈ।